ਭਾਈਚਾਰੇ ਤੋਂ ਵੀਰ ਆਏ, ਹੋਰ ਹੋਰ ਮੇਰੇ ਵੀਰ ਵਪਾਰ ਮੰਡਲ ਛਾਉਣੀ ਦੇ ਪ੍ਰਧਾਨ, ਸ਼ਹਿਰ ਦੇ ਪ੍ਰਧਾਨ ਸਤਨਾਮ ਸਿੰਘ ਵੱਲੀਆਂ ਪ੍ਰਧਾਨ, ਪੰਜਾਬ ਪ੍ਰਧਾਨ ਧਾਰਮਿਕ ਵਿੰਗ, ਉਹ ਵੀ ਪਹੁੰਚੇ ਨੇ। ਬਹੁਤ ਸਾਰੇ ਵੀਰ ਜਿਨ੍ਹਾਂ ਨੂੰ ਅਸੀਂ ਸੱਦਾ ਦਿੱਤਾ ਸੀ, ਕਿਹਾ ਸੀ ਇੱਕ ਇੱਕ ਦੋ ਦੋ ਹੀ ਸੱਜਣ ਆਓ, ਕਿਉਂਕਿ ਅਸੀਂ ਬਾਹਰੋਂ ਇਕੱਠ ਨਹੀਂ ਕਰਨਾ, ਬਸ ਜਲੂਸ ਹੀ ਕੱਢਣਾ। ਜਲੂਸ ਦਾ ਮਤਲਬ ਇਹ ਹੁੰਦਾ ਵੀ ਅਸਲੀ ਜਲੂਸ ਕੱਢਣਾ। ਜਦੋਂ ਅਸੀਂ ਅੱਜ ਕੱਲ੍ਹ ਉਹਨੂੰ ਮਾਰਚ ਦਾ ਨਾਂ ਦਿੱਤਾ ਗਿਆ, ਅਸਲ 'ਚ ਹੁੰਦਾ ਜਲੂਸ ਕੱਢਣਾ। ਕਿਸਾਨ ਜਥੇਬੰਦੀਆਂ ਤੋਂ ਸਾਡੇ ਕੋਲ ਵੀਰ ਆਏ ਕੁਛ, ਉਹਨਾਂ ਦਾ ਵੀ ਮੈਗਜ਼ੀਨ ਗੇਟ ਵਾਇਆ ਸੀ, ਮੈਗਜ਼ੀਨ ਗੇਟ ਵਿੱਚੋਂ ਹੁੰਦੇ ਹੋਏ ਦਿੱਲੀ। ਹਾਂ, ਉਧਰ ਆ ਜਾਓ ਫਿਰ ਰਿਕਸ਼ਾ। ਨਸ਼ੇੜੀ ਅਫਸਰ ਮੁਰਦਾਬਾਦ, ਨਸ਼ੇੜੀ ਅਫਸਰ ਮੁਰਦਾਬਾਦ, ਨਸ਼ੇੜੀ ਅਫਸਰਾਂ ਨੂੰ ਮੁਅੱਤਲ ਕਰੋ, ਨਸ਼ੇੜੀ ਅਫਸਰਾਂ ਨੂੰ ਮੁਅੱਤਲ ਕਰੋ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਫ਼ਿਰੋਜ਼ਪੁਰ ਪੁਲਿਸ ਮੁਰਦਾਬਾਦ, ਪੱਤਰਕਾਰ ਭਾਈਚਾਰਾ ਮੁਰਦਾਬਾਦ, ਪੱਤਰਕਾਰ ਭਾਈਚਾਰਾ ਲੰਬਾ ਵਾਲਾ, ਹਲੋਰੀ ਵਾਲਾ, ਸਾਰਿਆਂ ਨੂੰ ਮੈਂ ਦੱਸ ਗਿਆ ਇੱਥੇ ਪਿਸਤੌਲ ਦਾ ਕਿਸੇ ਦੀ ਹਿੰਮਤ ਨਹੀਂ ਪਈ ਸਾਡੇ ਸ਼ਹਿਰ 'ਚ ਪਿਸਤੌਲ ਫੜਦੇ। ਸਾਡਾ ਇੱਥੋਂ ਦਾ ਐਮਐਲਏ ਕਹਿ ਰਿਹਾ ਕਿ ਹਾਂ ਮੈਨੂੰ ਪਤਾ ਮੇਰੇ ਸ਼ਹਿਰ 'ਚ ਵੀਹ ਪੱਚੀ ਹਜ਼ਾਰ ਪਿਸਤੌਲ ਦੋ ਨੰਬਰ ਦਾ ਹੈ। ਮੈਂ ਕਿਹਾ ਫਿਰ ਮੈਂ ਮਜਬੂਰ ਹਾਂ, ਪੁਲਿਸ ਸੁਣਦੀ ਨਹੀਂ। ਤਾਂ ਯਾਰ ਸ਼ਰਮ ਆਈ ਤੁਸੀਂ ਚਮੇਲੀ ਸਾਹਿਬ, ਤੁਹਾਡਾ ਨਾਮ ਬੜਾ ਸੁਣਿਆ ਸੀ, ਲੰਬੀ ਥਾਣੇ 'ਚ ਜ਼ਹਿਰ ਖਾ ਕੇ ਮੁੰਡਾ ਕੁੜੀ ਮਰੇ, ਉਹ ਵੀ ਵੀਡੀਓ ਕਰ ਲਈ ਮੈਂ। ਤੁਸੀਂ ਯਾਦ ਕਰੋਗੇ ਕਿਹੜੀਆਂ ਕਿਹੜੀਆਂ ਵੀਡੀਓ। ਇਹਨਾਂ ਨੇ ਮੇਰੇ ਮਗਰ ਤਿੰਨ ਦਿਨ ਸੀਆਈਡੀ ਲਾਈ ਹੈ ਪੁਲਿਸ ਨੇ ਵੀ ਗਾਮਾ ਜਾਂਦਾ ਕਿੱਥੇ ਹੈ। ਮੁਰਦਾਬਾਦ,
ਚਾਹ ਪਾਣੀ ਦਾ ਇੰਤਜ਼ਾਮ ਵੀ ਗਲੀਆਂ ਦੇ ਵਿੱਚ ਕਰਕੇ ਬੈਠੇ ਨੇ, ਕਿਉਂਕਿ ਲੋਕਾਂ
ਚੋਰ ਪੁਲਿਸ ਨੂੰ ਦੱਸ ਕੇ ਆਉਂਦੇ ਹਨ, ਪਰ ਹੁਣ ਲੋਕੋ ਜੇ ਤੁਸੀਂ ਦੁਕਾਨਦਾਰ ਦਸ ਦਸ ਵਜੇ ਤੱਕ ਦੁਕਾਨਾਂ ਖੋਲ੍ਹਦੀਆਂ ਸੀ, ਹੁਣ
ਪ੍ਰਧਾਨ ਜੀ, ਕੀ ਕਾਰਨ ਹੈ ਕਿ ਸਮੁੱਚੇ ਜਿਹੜਾ ਪੱਤਰਕਾਰ ਭਾਈਚਾਰਾ ਉਹਨੂੰ ਸੜਕਾਂ ਤੇ ਉਤਰਨਾ ਪਿਆ ਅੱਜ?
ਦੇਖੋ ਜੀ, ਜਿੱਥੇ ਪਬਲਿਕ ਦੀਆਂ ਬਹੁਤ ਸਾਰੀਆਂ ਮੁਸ਼ਕਲਾਂ ਨੇ ਜਿਨ੍ਹਾਂ ਦਾ ਹੱਲ ਨਹੀਂ ਹੋ ਰਿਹਾ ਪੁਲਿਸ ਪ੍ਰਸ਼ਾਸਨ ਵੱਲੋਂ, ਔਰ ਫੀਤੀਆਂ ਲੱਗ ਰਹੀਆਂ ਨੇ ਕਿ ਪਹਿਲਾ ਅਵਾਰਡ ਆ ਗਿਆ ਜੀ, ਫਲਾਣਾ ਅਫਸਰ ਨੂੰ ਫੀਤੀ ਲੱਗ ਗਈ ਜੀ, ਕਿਸ ਗੱਲ ਦੀ ਲੱਗ ਰਹੀ ਇਹੀ ਤਾਂ ਸਮਝ ਨਹੀਂ ਆ ਰਹੀ। ਪਬਲਿਕ ਦੇ ਨਾਲ ਨਾਲ ਪ੍ਰੈਸ ਵੀ ਬਹੁਤ ਜ਼ਿਆਦਾ ਪੀੜਤ ਹੈ, ਪੱਤਰਕਾਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਪੁਲਿਸ ਵੱਲੋਂ। ਅੱਠ ਅੱਠ ਮਹੀਨਿਆਂ ਦੀਆਂ ਜਿਹੜੀਆਂ ਜੈਨੂਅਨ ਪ੍ਰੋਬਲਮਸ ਹੈਗੀਆਂ ਨੇ, ਉਹਨਾਂ ਨੂੰ ਲੈ ਕੇ ਅਸੀਂ ਲਗਾਤਾਰ ਗੇੜੇ ਕੱਢ ਰਹੇ ਹਾਂ, ਐਸਐਸਪੀ ਆਫਿਸ ਦੇ ਅਧਿਕਾਰੀਆਂ ਨੂੰ ਮਿਲ ਰਹੇ ਹਾਂ, ਨੀਚੇ ਵਾਲੇ ਅਧਿਕਾਰੀਆਂ ਨੂੰ ਮਿਲ ਰਹੇ ਹਾਂ, ਕਿਸੇ ਵੀ ਸਮੱਸਿਆ ਦਾ ਕੋਈ ਹੱਲ ਨਹੀਂ ਹੋ ਰਿਹਾ। ਉਹਨਾਂ ਸਮੱਸਿਆਵਾਂ ਦੇ ਅੱਕ ਕੇ ਅਸੀਂ ਲਗਾਤਾਰ ਅਸੀਂ ਮੀਟਿੰਗਾਂ ਕਰ ਰਹੇ ਹਾਂ, ਕੁਛ ਕਰ ਰਹੇ ਹਾਂ। ਹਾਰ ਕੇ ਅਸੀਂ ਜ਼ਿਲ੍ਹਾ ਫ਼ਿਰੋਜ਼ਪੁਰ ਦੀਆਂ ਪ੍ਰੈਸ ਕਲੱਬਾਂ ਦੀ ਮੀਟਿੰਗ ਰੱਖੀ, ਉਹਦੇ ਵਿੱਚ ਫਿਰ ਇੱਕ ਵਾਰੀ ਟਾਈਮ ਦਿੱਤਾ ਗਿਆ ਕਿ ਨੌਂ ਦਸੰਬਰ ਸ਼ਾਮ ਦੇ ਛੇ ਵਜੇ ਤੱਕ ਸਾਡੀਆਂ ਬੇਨਤੀ ਕੀਤੀ ਕਿ ਹੱਲ ਕਰੋ, ਨਹੀਂ ਕੀਤਾ ਗਿਆ। ਹੁਣ ਅੱਜ ਅੱਜ ਦੀ ਤਰੀਕ ਅਸੀਂ ਅੱਕ ਕੇ ਜਿਹੜਾ ਜਲੂਸ ਕੱਢਿਆ ਸ਼ਹਿਰ ਦੇ ਵਿੱਚ, ਲੋਕਾਂ ਦੇ ਵਿੱਚ ਦੱਸਿਆ ਕਿ ਜਿੱਥੇ ਲੋਕਾਂ ਦੀਆਂ ਮੁਸ਼ਕਲਾਂ ਨਹੀਂ ਹੱਲ ਹੋ ਰਹੀਆਂ, ਸਾਡੀਆਂ ਵੀ ਨਹੀਂ ਹੋ ਰਹੀਆਂ। ਪੱਤਰਕਾਰ, ਮੈਂ ਕਹਿੰਦਾ ਹੁੰਦਾ ਕਿ ਹਮੇਸ਼ਾ ਕੜੀ ਦਾ ਕੰਮ ਕਰਦਾ, ਲੋਕਾਂ ਦੀਆਂ ਸਮੱਸਿਆਵਾਂ ਨੂੰ ਪ੍ਰਸ਼ਾਸਨ ਸਾਹਮਣੇ ਰੱਖਦਾ ਔਰ ਪ੍ਰਸ਼ਾਸਨ ਜਿਹੜਾ ਉਹਦਾ ਫਰਜ਼ ਹੁੰਦਾ ਉਹਨਾਂ ਸਮੱਸਿਆਵਾਂ ਨੂੰ ਅਗਰ ਜੈਨੂਅਨ ਹਨ ਤਾਂ ਉਹਨਾਂ ਦਾ ਹੱਲ ਕੀਤਾ ਜਾਵੇ। ਪਰ
ਭਾਜੀ, ਅੱਜ ਡਿਪਟੀ ਸਾਹਿਬ ਆਏ ਸੀ, ਕੀ ਮੈਸੇਜ ਦੇ ਗਏ ਆ?
ਦੇਖੋ, ਇਹ ਡਿਪਟੀ ਸਾਹਿਬ ਆਏ ਸੀਗੇ, ਜੀ ਆਇਆਂ ਨੂੰ, ਠੀਕ ਹੈ, ਅਫਸਰ ਨੇ ਸਾਡੇ, ਉਹ ਆ ਸਕਦੇ ਨੇ, ਪਰ ਇਸ ਮੂਵਮੈਂਟ ਤੇ ਆ ਕੇ ਜਦੋਂ ਸਾਡਾ ਬਿਲਕੁਲ ਜਲੂਸ ਦਾ ਬਿਲਕੁਲ ਤਿਆਰੀ ਸੀ, ਉੱਥੇ ਆ ਕੇ ਅਸੀਂ ਇਹ ਕਹੀਏ ਕਿ ਰੋਕ ਲਓ, ਕਿਉਂਕਿ ਮੈਂ ਉਹਨਾਂ ਨੂੰ ਇਹੀ ਬੇਨਤੀ ਕੀਤੀ, ਸਰ ਇਹ ਅੱਠ ਮਹੀਨਿਆਂ ਤੋਂ ਲਗਾਤਾਰ ਹੀ ਅਸੀਂ ਜਾ ਰਹੇ ਹਾਂ, ਹਰ ਵਾਰੀ ਸਾਨੂੰ ਦੋ ਦੋ ਦਿਨ ਦਾ ਟਾਈਮ ਦਿੱਤਾ ਜਾ ਰਿਹਾ, ਮਹੀਨੇ ਮਹੀਨੇ ਦਾ ਟਾਈਮ ਦਿੱਤਾ ਜਾ ਰਿਹਾ, ਦਸ ਦਿਨ ਦਾ ਟਾਈਮ ਦਿੱਤਾ ਜਾ ਰਿਹਾ, ਅੱਜ ਤੁਸੀਂ ਖਾਲੀ ਹੱਥ ਆ ਗਏ ਹੋ। ਕੋਈ ਵੀ ਕਿਸੇ ਦੇ ਘਰੇ ਪ੍ਰਾਹੁਣਾ ਜਾਂਦਾ ਤਾਂ ਕੇਲੇ ਸੇਬ ਤਾਂ ਲੈ ਹੀ ਜਾਂਦਾ, ਤੇ ਤੁਸੀਂ ਖਾਲੀ ਹੱਥ ਆ ਗਏ ਹੋ, ਸਾਡਾ ਕੋਈ ਮਾਮਲਾ ਹੱਲ ਲੈ ਕੇ ਸਾਡੇ ਹੱਥ 'ਚ ਫੜਾਉਂਦੇ ਤੇ ਅਸੀਂ ਜਲੂਸ ਰੋਕ ਲੈਂਦੇ। ਮੈਂ ਕਿਹਾ ਹਾਂ, ਤੁਹਾਡੇ ਨਾਲ ਇਹ ਵਾਅਦਾ, ਜੇ ਤੁਸੀਂ ਸਾਡੀਆਂ ਮੁਸ਼ਕਲਾਂ ਹੱਲ ਕਰਾਉਂਦੇ ਹੋ ਡੀਐਸਪੀ ਸਾਹਿਬ, ਤਾਂ ਅਸੀਂ ਜਿਹੜਾ ਅਗਲੀ ਮੂਵਮੈਂਟ ਹੈਗੀ ਆ, ਅਗਲੀ ਮੂਵਮੈਂਟ ਕਰਨੀ, ਅਸੀਂ ਰਣਨੀਤੀ ਬਣਾ ਰਹੇ ਉਹਦੇ ਤੇ, ਉਹ ਮੂਵਮੈਂਟ ਅਸੀਂ ਰੋਕ ਲਾਂਗੇ, ਨਹੀਂ ਤਾਂ ਸਾਡਾ ਇਹ ਸੰਘਰਸ਼ ਇਸੇ ਤਰ੍ਹਾਂ ਲਗਾਤਾਰ ਚੱਲਦਾ ਰਹੇਗਾ।
ਅਗਲੀ ਮੂਵਮੈਂਟ ਕੀ ਹੈ ਪ੍ਰਧਾਨ ਜੀ?
ਦੇਖੋ ਜੀ, ਸਾਡਾ ਜਿਹੜਾ ਮੁੱਢਲਾ ਵਿਚਾਰ ਹੈ ਅਸੀਂ ਕਲੱਬ ਵਾਲਿਆਂ ਕੀਤਾ, ਬਾਕੀ ਪੱਤਰਕਾਰ ਵੀਰ ਜਿਹੜੇ ਪਾਸੇ ਕਸਬਿਆਂ ਤੋਂ ਆਈਆਂ ਉਹਨਾਂ ਨਾਲ ਅਜੇ ਰਾਏ ਕਰਨੀ ਆ। ਅਸੀਂ ਮੂਵਮੈਂਟ ਇਸ ਤਰ੍ਹਾਂ ਬਣਾਉਣਾ ਕਿ ਅਗਲਾ ਜਿਹੜਾ ਜਲੂਸ ਹੈ ਉਹ ਫ਼ਿਰੋਜ਼ਪੁਰ ਕੈਂਟ ਦੇ ਵਿੱਚ ਕੱਢਿਆ ਜਾਵੇ, ਉੱਥੇ ਇੱਕ ਮੂਵਮੈਂਟ ਚ ਬਣਾਈ ਜਾਵੇ। ਉਸ ਤੋਂ ਬਾਅਦ ਜਿੰਨੇ ਸਾਡੇ ਕਸਬੇ ਹੈਗੇ, ਗੁਰੂ ਹਰਸਹਾਇ ਹੈਗਾ, ਮਮਦੋਟ ਹੈ, ਮੁੱਦਕੀ ਹੈ, ਮੱਲਾਂ ਵਾਲਾ ਹੈਗਾ, ਮਖੂ ਹੈ, ਜ਼ੀਆ, ਜਿੰਨੇ ਉਹ ਕਸਬੇ ਆ, ਮੁੱਦਕੀ ਹੈ, ਉਹਨਾਂ ਦੇ ਵਿੱਚ ਵੀ ਜਾ ਕੇ ਪੁਲਿਸ ਦਾ ਜਲੂਸ ਕੱਢਿਆ ਜਾਵੇ ਕਿ ਲੋਕ ਨਾਲ ਤੁਹਾਡੇ ਇੱਕ ਮੂਵਮੈਂਟ ਬਣਾਈ ਜਾਵੇ ਫ਼ਿਰੋਜ਼ਪੁਰ ਪੁਲਿਸ ਦੇ ਖਿਲਾਫ ਕਿ ਜੇ ਇਹ ਮੁਸ਼ਕਲਾਂ ਨਹੀਂ ਨਹੀਂ ਹੱਲ ਕਰਦੀ ਤਾਂ ਪ੍ਰੈਸ ਤੇ ਲੋਕ ਮਿਲ ਕੇ ਇਹਨਾਂ ਮੁਸ਼ਕਲਾਂ ਦਾ ਹੱਲ ਕਰਾਉਣਗੇ।
ਪ੍ਰਧਾਨ ਜੀ, ਪੱਤਰਕਾਰਾਂ ਨੂੰ ਬਾਜ਼ਾਰ ਦੇ ਵਿੱਚ ਫੁੱਲ ਵੀ ਵਰਤਾਏ ਗਏ, ਉਹਨਾਂ ਨੂੰ ਫੁੱਲ ਬਰਸਾਏ ਗਏ, ਕੌਫੀ ਵੰਡੀ ਗਈ ਤੇ ਪਾਣੀ ਇਕੱਲੇ ਇਕੱਲੇ ਨੂੰ ਦਿੱਤਾ ਗਿਆ। ਇਸ ਗੱਲ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਮੈਂ ਧੰਨਵਾਦ ਕਰਦਾ ਬਾਜ਼ਾਰ ਵਾਲਿਆਂ ਨੂੰ। ਇੱਕ ਨਾ ਕਈ ਜਿਹੜਾ ਡੁੱਬਦੇ ਨੂੰ ਤਿਣਕੇ ਦਾ ਸਹਾਰਾ, ਹਰੇਕ ਬੰਦੇ ਨੂੰ ਸਹਾਰੇ ਦੀ ਲੋੜ ਹੈ, ਤਾਂ ਉਹਨਾਂ ਨੂੰ ਐ ਲੱਗਿਆ ਕਿ ਪ੍ਰੈਸ ਵਾਲੇ ਸਾਡੇ ਛੋਟੇ ਬੱਚੇ ਸਾਡੇ ਨਾਲ ਆ ਕੇ ਖੜ ਗਏ, ਅਸੀਂ ਉਹਨਾਂ ਦੀ ਧਿਰ ਬਣਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਹਨਾਂ ਨੂੰ ਅੱਛਾ ਲੱਗਾ, ਤਾਂ ਉਹਨਾਂ ਨੇ ਫੁੱਲ, ਮੈਂ ਦੇਖ ਰਿਹਾ ਸੀ ਕਿ ਡਰਾਈ ਫਰੂਟ ਵੰਡ ਰਹੇ ਸੀ, ਕੌਫੀ ਪਿਆਈ ਜਾ ਰਹੀ ਬਾਜ਼ਾਰ ਦੇ ਵਿੱਚ, ਚਾਹ ਪਾਣੀ ਪਿਆਇਆ ਜਾ ਰਿਹਾ ਤੇ ਫੁੱਲਾਂ ਦੀ ਵਰਖਾ ਹੋ ਰਹੀ ਲਗਾਤਾਰ ਕਈ ਜਗ੍ਹਾ ਤੇ ਬਾਜ਼ਾਰ 'ਚ, ਕਈ ਦੁਕਾਨਦਾਰ ਮੇਰੇ ਵੀਰਾਂ ਨੇ ਉੱਤੇ ਫੁੱਲਾਂ ਦੀ ਵਰਖਾ ਕੀਤੀ। Thanks ਕਿ ਤੁਸੀਂ ਆਪਣੇ ਬੱਚੇ ਸਮਝ ਕੇ, ਆਪਣੇ ਫਰਜ਼ ਸਮਝ ਕੇ। ਤੇ ਮੈਂ ਉਹਨਾਂ ਸਾਰਿਆਂ ਵੀਰਾਂ ਨੂੰ ਕਹੂੰਗਾ ਕਿ ਅਸੀਂ ਇਹ ਲੜਾਈ ਸਾਡੇ ਇਕੱਲਿਆਂ ਦੀ ਨਹੀਂ ਹੈਗੀ, ਪ੍ਰੈਸ ਦੀ ਨਹੀਂ ਹੈਗੀ, ਸਾਰੀ ਆਵਾਮ ਦੀ ਲੜਾਈ ਹੈ। ਆਓ ਸਾਰੇ ਰਲ ਕੇ ਇਕੱਠੇ ਹੋਈਏ ਤੇ ਇਹਨਾਂ ਅਫਸਰਾਂ ਨੂੰ ਦੱਸੀਏ ਕਿ ਕਾਨੂੰਨ ਦੇ ਵਿੱਚ ਰਹਿ ਕੇ ਸਾਨੂੰ ਕਾਨੂੰਨ ਦੇ ਮੁਤਾਬਕ ਜਿਹੜੀਆਂ ਸਾਡੀਆਂ ਜੈਨੂਅਨ ਸਮੱਸਿਆਵਾਂ ਨੇ, ਪ੍ਰੋਬਲਮਸ ਹੈਗੀਆਂ ਨੇ, ਉਹਨਾਂ ਨੂੰ ਹੱਲ ਕੀਤਾ ਜਾਵੇ।
ਤੇ ਜਦੋਂ ਮੁਹੱਲੇ ਵਾਲਿਆਂ ਨੇ ਵੀ ਮੇਰਾ ਸਾਥ ਨਾ ਦਿੱਤਾ, ਕਹਿੰਦੇ ਉਹਨਾਂ ਦੇ ਘਰ ਦਾ ਮਸਲਾ, ਆਪਾਂ ਕੀ ਕਰ ਸਕਦੇ ਹਾਂ। ਉਸ ਤੋਂ ਬਾਅਦ ਮੈਂ ਘਰ ਵਿੱਚ ਬੈਠ ਕੇ ਇੱਕ ਦਰਖਾਸਤ ਲਿਖੀ। ਉਹ ਦਰਖਾਸਤ ਲਿਖਣ ਤੋਂ ਬਾਅਦ ਮੈਂ ਇੱਕ ਸੌ ਬਾਰਾਂ ਤੇ ਕਾਲ ਕੀਤੀ, ਫਿਰ ਮੈਂ ਸੌ ਨੰਬਰ ਤੇ ਵੀ ਕਾਲ ਕੀਤੀ ਵੀ ਕਿਸੇ ਤਰੀਕੇ ਉਸ ਬੇਟੀ ਦੀ ਹੈਲਪ ਹੋ ਸਕੇ, ਪਰ ਕਿਸੇ ਨੇ ਵੀ ਮੇਰੀ ਸੁਣਵਾਈ ਨਹੀਂ ਕੀਤੀ। ਮ- ਕਹਿਣ ਲੱਗੇ ਤੁਸੀਂ ਸਦਰ ਥਾਣੇ ਜਾਓ, ਤੁਹਾਨੂੰ ਸਦਰ ਥਾਣਾ ਲੱਗਦਾ। ਜਦੋਂ ਮੈਂ ਸਦਰ ਥਾਣੇ ਗਈ ਤਾਂ ਸਰਦਾਰ ਜਸਵੰਤ ਸਿੰਘ ਐਸਐਚਓ ਸਾਹਿਬ ਨੂੰ ਵੀ ਮਿਲੀ। ਤਿੰਨ ਵਾਰ ਮੈਂ ਹੈਂਡੀਕੈਪਟ ਹੋਣ ਦੇ ਬਾਵਜੂਦ ਵੀ ਸਦਰ ਥਾਣੇ ਜਾਂਦੀ ਰਹੀ, ਪਰ ਉੱਥੇ ਵੀ ਮੇਰੀ ਸੁਣਵਾਈ ਨਹੀਂ ਹੋਈ। ਮੈਂ ਫੋਲਾਂ ਫੋਨ ਵੀ ਕਰਦੀ ਰਹੀ, ਕਾਫੀ ਦੇਰ ਫੋਨ ਕਰਨ ਤੋਂ ਬਾਅਦ ਕਿਸੇ ਨੇ ਵੀ ਮੇਰੀ ਸੁਣਵਾਈ ਨਹੀਂ ਕੀਤੀ। ਜਦੋਂ ਐਸਐਚਓ ਸਾਹਿਬ ਨੇ ਕਿਹਾ ਕਿ ਪਵਨ ਕੁਮਾਰ ਨੂੰ ਤੁਹਾਡੀ ਦਰਖਾਸਤ ਮਾਰਕ ਕਰ ਦਿੱਤੀ ਗਈ, ਉਹ ਆਉਣਗੇ। ਮੈਂ ਚਾਰ ਦਿਨ ਲਗਾਤਾਰ ਫੋਨ ਤੇ ਗੱਲ ਕਰਦੀ ਰਹੀ ਪਵਨ ਕੁਮਾਰ ਨਾਲ। ਕਦੀ ਕਹਿ ਦਿੰਦੇ ਸੀ ਮੈਂ ਚੰਡੀਗੜ੍ਹ ਆ, ਕਦੀ ਕਹਿ ਦਿੰਦੇ ਸੀ ਮਮਦੋਟ ਆ। ਇਸੇ ਤਰ੍ਹਾਂ ਵੱਖ-ਵੱਖ ਸ਼ਹਿਰਾਂ ਦੇ ਨਾਂ ਲੈਂਦੇ ਰਹੇ ਤੇ ਕਹਿੰਦੇ ਬੀਬੀ ਭੈਣਾ ਤੂੰ ਹੀ ਚੁੱਪ ਕਰਕੇ ਬੈਠ ਜਾ, ਜਨਾਨੀਆਂ ਦਾ ਵਾਲੀਆਂ ਗੱਲਾਂ ਨਾ ਕਰੋ। ਇਹ ਜੇਕਰ ਜਨਾਨੀ ਦੀ ਹੈਲਪ ਤੇ ਕਿਸੇ ਨੇ ਨਹੀਂ ਤੁਰਨਾ, ਮਹੱਲਾ ਵੀ ਨਹੀਂ ਤੁਰਦਾ, ਪੁਲਿਸ ਵੀ ਨਹੀਂ ਤੁਰਦੀ, ਤੇ ਜਨਾਨੀ ਸੁਰੱਖਿਅਤ ਨਹੀਂ ਗੀ। ਸੋ ਮੇਰੀ ਆਪ ਸਭ ਜੀ ਨੂੰ ਬੇਨਤੀ ਹੈ ਕਿ ਜਿੱਥੇ ਵੀ ਇਹੋ ਜਿਹਾ ਧੱਕਾ ਹੁੰਦਾ ਮੇਰੀ ਹੈਲਪ ਕਰੋ। ਉਹਨਾਂ ਨੇ ਮੇਰੇ ਘਰ ਦੇ ਅੱਗੇ ਉਸ ਮੁੰਡੇ ਨੇ ਇੱਟਾਂ ਰੋੜੇ ਮਾਰੇ ਅਤੇ ਮੈਨੂੰ ਲੰਗੀ ਲੂਲੀ ਕਹਿ ਕੇ ਬਹੁਤ ਅਪਮਾਨਜਨਕ ਸ਼ਬਦ ਬੋਲੇ। ਸੋ ਮੈਨੂੰ ਆਪ ਸਭ ਦੀ ਹੈਲਪ ਦੀ ਲੋੜ ਹੈ। ਇਸ ਕਰਕੇ ਮੈਂ ਸ਼੍ਰੀ ਮਨੋਹਰ ਲਾਲ ਜੀ ਨੂੰ ਰਿਕੁਐਸਟ ਕੀਤੀ ਫੋਨ ਤੇ, ਸਰ ਵੀ ਮੇਰੀ ਹੈਲਪ ਕੀਤੀ ਜਾਵੇ। ਉਹਨਾਂ ਨੇ ਮੈਨੂੰ ਅੱਜ ਇੱਥੇ ਬੁਲਾਇਆ। ਤੋਂ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ।